ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਲੱਗੇ ਆ ਆਪਾਂ ਕਿਰਾਇਆ ਮਾਰਨਾ, ਚੈੱਕ ਕਰੋ। ਕਿਰਾਇਆ ਲੈ ਕੇ ਜਾਂਦੇ ਪਏ ਆ ਤੇ ਅੱਜ ਕਿਰਾਇਆ ਮਾਰਨਾ। ਥੋੜਾ ਜਿਹਾ ਥਾਂ ਮਿੱਟੀ ਪੁੱਟੀ, ਹਾਂਜੀ, ਥੋੜੇ ਜਿਹੇ ਥਾਂ ਮਿੱਟੀ ਪੁੱਟੀ, ਉੱਥੇ ਲੱਗੇ ਆਪਾਂ ਕਿਰਾਇਆ ਮਾਰਨ। ਚੈੱਕ ਕਰੋ, ਕਿਰਾਇਆ ਲਿਆਂਦਾ ਆਪਾਂ। ਕਿਰਾਇਆ ਲਿਆਂਦਾ ਤਾਂ ਹੈਗਾ ਜ਼ਰੂਰ ਟੂ ਵੀਲ ਦੇ ਮਗਰ, ਪਰ ਫੇਰਨਾ ਨਹੀਂ ਦੇ ਮਗਰ ਆਪਾਂ ਫੇਰਾਂਗੇ ਆਪਾਂ ਫੋਰ ਵੀਲ ਦੇ ਮਗਰ। ਆ John Deere John Deere ਹੋਏ ਪਏ ਨੇ, ਚੈੱਕ ਕਰੋ ਤੁਸੀਂ। ਆ ਇਧਰ ਆ John Deere John Deere ਹੋਏ ਪਏ ਨੇ ਅੱਜ। ਤੇ ਆਪਾਂ ਹੁਣ ਪਾਵਾਂਗੇ ਫੋਰ ਵੀਲ ਦੇ ਮਗਰ ਕਿਰਾਇਆ ਪਾਉਣਾ। ਆਹ ਖਿਲਾ ਰਿਹਾ ਇੱਕ ਚੁਰੰਜਾ ਜ਼ੀਰੋ ਪੰਜ ਸੀ ਆਰ ਡੀ, ਉਹ ਇਹ ਆ ਬਵੰਜਾ ਦਸ, ਉੱਤੇ ਪਰ ਲਿਖਿਆ ਚੁਰੰਜਾ ਜ਼ੀਰੋ ਪੰਜ ਆ ਆਪਾਂ। ਇਹ ਹੈਗਾ ਜੱਗੇ ਬੋਸ ਤੋਂ ਤਿਆਰ ਕਰਾਇਆ ਇਹ ਟਰੈਕਟਰ। ਆਹ ਟਰੈਕਟਰ ਆਪਾਂ ਜੱਗੇ ਬੋਸ ਤੋਂ ਤਿਆਰ ਕਰਾਇਆ ਹੈ, ਬਵੰਜਾ ਦਾ ਆ, ਚੁਰੰਜਾ ਜ਼ੀਰੋ ਪੰਜ ਇੱਥੇ ਤਾਂ ਲਿਖਾਇਆ, ਚੁਰੰਜਾ ਜ਼ੀਰੋ ਪੰਜ ਜਿੰਨਾ ਹੀ ਜ਼ੋਰ ਮਾਰਦਾ। ਜੀ ਵੀਰ ਜੀ, ਅਸੀਂ ਦੱਸਾਂ ਕੀ ਕਰਨ ਲੱਗੇ ਜੀ? ਅੱਜ ਅਸੀਂ ਜੱਗਾ ਪਰਖਣ ਲੱਗੇ ਜੀ। ਸੀ ਆਰ ਡੀ ਆਪਾਂ ਉਹ ਖੁਭਾ ਕੇ ਵੇਖਣਾ ਪੂਰਾ ਹੱਲਾਂ ਦੇ, ਤੇਰਾਂ ਹੱਲਾਂ, ਇਹ ਸਤਾਰਾਂ ਉਹਦਾ ਬਾਕੀ ਚੁੱਕੀਆਂ, ਤੇਰਾਂ ਹੱਲਾਂ ਹੀ ਆ। ਤੇ ਉਹ ਜਿੱਥੇ ਖੁੱਭ ਗਿਆ ਨਾ, ਉੱਥੇ ਆਹ ਟਰੈਕਟਰ ਪਾਉਣਾ। ਹੁਣ ਵੇਖਨੇ ਆ ਵੀ ਉਹ ਕੀ ਕਰਦਾ, ਉਹਦੀ ਹੱਲਾਂ 'ਚ ਹੀ ਫਰਕ ਆ ਕਿ ਅੱਜ ਜੱਗਾ ਪਰਖਣਾ ਜੀ। ਆ ਤੋੜਦਾ ਇਹ ਚੱਕਰ, ਹੁਣ ਇਹ ਵੇਹਨੇ ਭਲਾ ਕਿੱਥੋਂ ਦਾ ਕਾ ਫਾੜੇ ਕੰਮ ਚੱਲਣ ਦੀ ਵੀਡੀਓ ਚੱਲਦੀ ਆ। ਹੋ ਗਿਆ ਬੰਦ। ਆ ਚੈੱਕ ਕਰ ਸਕਦੇ ਸਾਰੇ ਵੀਰ, ਉਸੇ ਟੋਏ ਝੱਲਾਂ ਜੇ ਉਦਾਂ ਹੀ ਜੇ। ਹੁਣ ਆਪਾਂ ਪੁੱਟ ਕੇ ਵੇਖਣ ਲੱਗੇ ਆ। ਦੂਜਾ ਬੀ ਪਾਵਾਂਗੇ ਜਿਹੜਾ ਜੱਗਾ ਦਾ ਸੀ ਗੇਰ ਆਲੋ, ਇਧਰੋਂ ਬੀ ਜੇ। ਆ ਫੜ ਮਿੱਤਰਾ, ਆ ਫੜ ਮਿੱਤਰਾ।
ਲਿਆ ਫਿਰ ਚੱਲਾਂ ਤੇ ਵੀਡੀਓ ਆਹ ਵੇਖ ਲਓ ਹੁਣ। ਪਰ ਇੱਕ ਗੱਲ ਆ, ਬੰਦ ਨਹੀਂ ਹੋਇਆ, ਬੰਦ ਨਹੀਂ ਹੋਇਆ, ਇਹ ਵੀ ਥੱਲੇ ਲੱਗ ਗਿਆ। ਉਹ ਪਤਾ ਨਹੀਂ ਕਿੱਦਾਂ ਤੇਈ ਚੌਵੀ ਕਿੰਨੀਆਂ ਹੱਲਾਂ ਉਹਦੀਆਂ, ਤੇਈ ਹੱਲਾਂ ਪਾ ਕੇ ਵੀਡੀਓ ਬਣਾਉਂਦਾ। ਆਹ ਤੁਸੀਂ ਵੇਖੋ ਤੇਰਾਂ ਹੱਲਾਂ ਏ, ਤੇਰਾਂ ਹੱਲਾਂ ਤੇ ਨਹੀਂ ਤੁਰਨ ਦਿਆ ਟਰੈਕਟਰ। ਉਹਨੇ ਮਸਲਾ ਪੈਲੀ ਜਿਆਦੀ, ਪੈਲੀ ਜਿਆਦੀ ਪੋਲੀ ਕੀਤੀ ਉਹਨੇ ਹਨਾ, ਇੱਕੋ ਪੈਲੀ ਉਹ ਵਾਹੀ ਜਾਂਦਾ ਬਾਰ-ਬਾਰ। ਤੇ ਉਹ ਲਿਫਟ ਨਾਲ ਵੀ ਜ਼ਰੂਰ ਕੋਈ ਨਾ ਕੋਈ ਕਰਦਾ ਹੋਊਗਾ, ਪਰ ਇਹਦੀ ਯਾਰ ਲਿਫਟ ਆਪਾਂ ਪੂਰੀ ਸੁੱਟੀ ਆ। ਇਹ ਬਹਿਣ ਦਾ ਮਤਲਬ ਕੀ ਆ? ਚਲੋ ਜਿੱਦਾਂ ਵੀ ਆ, ਆਪਾਂ ਉਹ ਲਾ ਕੇ ਸਪੈਸ਼ਲ ਪਾ ਕੇ ਵੇਖਿਆ ਵੀ ਉਹ ਜਿਹੜਾ ਨਾ ਉਹ ਮਰ ਜਾਂਦਾ, ਉਹਦਾ ਨਾ ਸੀ ਆਰ ਡੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਸੀ ਆਰ ਡੀ ਜਿਹੜੇ ਮਰ ਜਾਂਦੇ ਆ। ਇਹ ਇੱਕ ਗੱਲ ਆ, ਪਰ ਮਰਦਾ ਨਹੀਂ ਆ। ਇਹਦੇ ਇੰਜਣ ਵਿੱਚੋਂ ਐਦਾਂ ਆਵਾਜ਼ ਆਉਂਦੀ ਜਿੱਦਾਂ ਕੋਈ ਚੀਜ਼ ਹੁਣੇ ਟੁੱਟ ਜਾਣੀ ਹੈ ਨਾ, ਬੜੀ ਫਾਸਟ ਇੰਜਣ ਚੋਂ ਆਵਾਜ਼ ਕੋਈ ਆਉਂਦੀ ਆ, ਜਿੱਦਾਂ ਕੋਈ ਹੁਣੇ ਚੀਜ਼ ਟੁੱਟ ਜਾਣੀ। ਸਟਾਰਟਿੰਗ ਇਹਦੀ ਤੁਹਾਨੂੰ ਮੈਂ ਚੈੱਕ ਕਰਾਉਣਾ, ਇਹ ਸਟਾਰਟਿੰਗ ਵੇਖਿਓ, ਸਟਾਰਟਿੰਗ ਇਹਦੀ ਬੜੀ ਹੋਰ ਹਿਸਾਬ ਦੀ, ਇਹਦੀ ਸਟਾਰਟਿੰਗ ਵੇਖਿਓ ਬੜੀ ਹੋਰ ਹਿਸਾਬ ਦੀ। ਆ ਵੇਖੋ ਐਦਾਂ ਇਹਦਾ ਇੰਜਣ 'ਚ ਕੋਈ ਚੀਜ਼ ਟੁੱਟ ਜਾਣੀ ਇਹਦੀ, ਉਹ ਦਮ ਘੁੰਮ ਜਾਂਦੀ। ਹਾਂਜੀ, ਇੱਧਰ ਦੇਖੋ ਤਿੰਨ ਤਿੰਨਾਂ 'ਚ ਖਲੋਤੇ ਕਿਰਾਇਆ ਆ ਜੀ, ਇੱਕ John Deere, ਇੱਕ John Deere ਉਧਰ ਨੂੰ, ਪਰਾਂ ਨੂੰ ਮੂੰਹ ਕਰਕੇ ਖਿਲਾ ਰਿਹਾ। ਉਹਦੇ ਮਗਰ ਘਰੋਂ ਲੈ ਕੇ ਆਏ ਜੀ। ਇਹ ਪਹਿਲਾਂ ਦੋ ਪੈਲੀ ਚ ਆਏ ਸੀ, ਹੁਣ ਇਹਦੀ ਹੁੱਕ ਹੁੱਕ ਪਾਉਂਦੇ ਆ। ਸਭ ਤੋਂ ਥੱਲੇ, ਸਭ ਤੋਂ ਥੱਲੇ ਹੀ ਪਾਣੀ ਮੱਛੀ ਹੁੱਕੀ ਆ, ਜਿੱਥੋਂ ਉਹਦੀ ਲਾਈ ਜੇ ਉੱਥੇ ਇਹਦੀ ਪਾ ਦੋ। ਇਹ ਨਜ਼ਾਰਾ ਹੈ John Deere ਦਾ, ਇੱਕ ਦੂਜੇ ਨੂੰ ਹੁੱਕ ਮਿੰਟ ਚ ਪੈ ਜਾਂਦੀ ਹੈ।
ਹੁੱਕ ਪਾਉਂਦੇ ਆ ਹੁਣ, ਕਿਰਾਇਆ ਪਾਉਣ ਲੱਗੇ ਤੇ ਬਵੰਜਾ ਦਸ ਦੇ ਮਗਰ ਆਪਾਂ ਕਿਰਾਇਆ ਫੇਰਨਾ ਜੱਗੇ ਵਾਲੇ ਦੇ। ਇਹਦਾ ਨਾਂ ਹੀ ਪਾ ਦਈਏ ਜੱਗੇ ਵਾਲਾ ਟਰੈਕਟਰ ਹੈ ਓਏ, ਜੱਗੇ ਵਾਲਾ। ਚੱਲਣ ਦੇ ਆਪਣਾ ਕਿਰਾਇਆ ਆਊਟ ਸੀਜ਼ਨ 'ਚ ਕਿਰਾਇਆ ਮਾਰੀਏ ਬੜਾ ਹੋਰ ਜਿਸ ਤਰ੍ਹਾਂ ਯਾਦ ਦਾ। ਉਹ ਇੱਕ ਟਰੈਕਟਰ ਮਗਰ ਹੱਲਾਂ ਪਾਉਂਦੇ ਜੇ ਤੇ ਇੱਕ ਵਾਰ ਦੇਸੀ ਕਿਰਾਇਆ ਪਾਉਂਦੇ ਆ। ਭੁੰਡਾ ਵਾਂਗੂ ਟਰੈਕਟਰ ਫਿਰਦੇ ਆ ਤੇ। ਆ ਇਹ ਜੱਗੇ ਵਾਲਾ, ਜੱਗੇ ਵਾਲਾ, ਜੱਗੇ ਵਾਲਾ। ਵੇਖੋ ਸਲਿੱਪਿੰਗ। ਜੱਗੇ ਵਾਲੇ ਟਰੈਕਟਰ ਦਾ ਪਤਾ ਨਹੀਂ ਯਾਰ ਉਹ ਕੀ ਕਰਦਾ, ਤੇਈ ਹੱਲਾਂ ਪਾਉਂਦਾ ਯਾਰਾਂ ਤੇਰਾਂ ਪਾਈਆਂ ਆ। ਸਾਡਾ ਤੇਰਾਂ ਤੇ ਸਲਿੱਪ ਕੱਢੀ ਜਾਂਦਾ, ਉਹਦਾ ਗਿਆਰਾਂ ਤੇ ਨਹੀਂ, ਉਹਦਾ ਤੇਈ ਤੇ ਨਹੀਂ ਕੱਢਦਾ ਹੈ। ਪਤਾ ਨਹੀਂ ਕੀ ਸਾਨੂੰ ਸਮਝ ਨਹੀਂ ਲੱਗੀ ਹਾਲੇ। ਹੁਣ ਕਿਰਾਇਆ ਆਪਾਂ ਤਾਂ ਨਹੀਂ ਜ਼ਿਆਦਾ ਭਰਨ ਦੇ, ਪੈਪ ਨਾ ਕੋਈ ਪਾੜਦੇ, ਕਿਰਾਇਆ ਦਾ ਟਾਇਰ ਚੁੱਕ ਜਾਂਦਾ। ਤੁਹਾਨੂੰ ਪਤਾ ਜ਼ਿਆਦਾ ਉੱਚੇ ਨੀਵੇਂ ਥਾਂ 'ਚ ਤੇ ਕਿਰਾਏ ਦਾ ਬੜਾ ਪੰਗਾ ਹੁੰਦਾ। ਆ ਵੇਖੋ ਕਿਰਾਇਆ ਪੂਰਾ ਭਰ ਗਿਆ ਜੀ, ਇੱਥੇ ਖਾਲੀ ਵੀ ਹੋ ਗਿਆ। ਆ ਜੀ ਹੁਣ ਚੱਲਦੇ ਤਿੰਨ ਤਿੰਨ ਪੈਲੀ ਜਦੋਂ ਮਿੱਟੀ ਪੁੱਟੀ ਹੋਵੇ ਬੜਾ ਪੰਗਾ ਹੁੰਦਾ ਉਹਦਾ। ਇੱਕ ਕਿਰਾਏ ਦੇ ਟਰੈਕਟਰ ਚਾਹੀਦਾ ਵਾਹੁਣ ਤੇ, ਤੇ ਇੱਕ ਹੱਲਾਂ ਦੇ ਪੱਕਾ ਚਾਹੀਦਾ। ਮਿੰਟ 'ਚ ਟਿੱਪੀ ਸਖਤ ਹੋ ਜਾਂਦੀ। ਆਹ ਵੇਖੋ ਇੱਕ ਕਿਰਾਏ ਦੇ, ਇੱਕ ਹੱਲਾਂ ਦੇ ਲਾਇਆ ਤੇ ਇੱਕ ਕਿਰਾਏ ਦੇ। ਆਹ ਹੱਲਾਂ ਦੇ ਚੱਲਣ ਦਿਆ ਸੀ ਆਰ ਡੀ ਆਪਣਾ, ਉਹ ਚੱਲਣ ਦਿਆ ਜੀ ਉੱਤੇ ਕਿਰਾਏ ਦੇ। ਹੱਲਾਂ ਹੈਗੀਆਂ ਆਪਣੇ ਕੋਲ ਗਿਆਨੀ ਵਾਲਿਆਂ ਦੀਆਂ ਸਤਾਰਾਂ। ਉਹ ਭਰਾਵਾ ਉੱਥੇ ਸੁੱਟ ਨੀਵੇਂ ਥਾਂ 'ਚ। ਜੀ ਆਪਾਂ ਚੱਲੇ ਆ ਮਸ਼ੀਨਾਂ ਧਵਾਉਣ। ਹੋ ਗਈਆਂ ਸੀ ਮਸ਼ੀਨਾਂ ਵਿਹਲੀਆਂ ਤੇ ਆਪਾਂ ਪਹਿਲਾਂ ਵਾਰੀ ਲਾਉਂਦੇ ਆ ਗੁਰਦਿਆਲ ਦੀ। ਉਹ ਕੱਢਣ ਦੇ ਵਿੱਚੋਂ ਸਮਾਨ ਸਮੂਨ, ਬੈੱਡ ਬੁੱਡ ਕੱਢਤਾ ਇਹਨਾਂ। ਬੈੱਡ ਕਿਉਂ ਕੱਢਿਆ ਏ? ਬੈੱਡ ਨਾ ਤੇ ਬੈੱਡ ਖਰਾਬ ਹੋ ਜਾਂਦਾ ਵਿੱਚੋਂ। ਬੈੱਡ ਕਿਉਂ ਕੱਢਿਆ ਜੀ? ਹੈਂ, ਮੈਂ ਕਾਹਦੇ ਵਾਸਤੇ?
ਜਵਾਨਾ ਬੈੱਡ ਹੀ ਕੱਢਤਾ ਹੀ ਵਿੱਚੋਂ, ਸੀਪਾਂ ਵੀ ਘਰ ਖਾਲੀ ਦਿੱਤੀ ਗੁਰੂਆ ਤੁਸੀਂ ਤੇ। ਇੱਕ ਵਾਰੀ ਗੇੜਾ ਪਾਉਣਾ ਸੀ। ਹਾਂ ਓਏ, ਹੈ ਗੇੜਾ ਪਾਓ ਯਾਰ ਇੱਕ ਵਾਰੀ ਮਸ਼ੀਨ ਨੂੰ। ਆਹ ਵੇਖੋ, ਮੈਂ ਨਾਲ ਲੱਗਾ ਹੁਣ ਤੇ ਸ- ਕਢਾਉਂਦੇ ਆ। ਆਹ ਵੇਖੋ, ਚੈੱਕ ਕਰੋ, ਕਾਲੂ ਕੱਲਾ ਹੀ ਆਇਆ, ਬਾਕੀ ਕੰਜਰ ਸਾਰੇ ਮਰ ਗਏ ਆ। ਸਾਡੇ ਵੱਲੋਂ ਮਾਰੀ ਗਏ ਜੇ ਆਉਣਾ ਨਹੀਂ ਤੇ ਕੋਈ ਨਹੀਂ। ਜਿਹਨੂੰ ਜਿਹਨੂੰ ਪੈਸੇ ਮਿਲ ਗਏ ਡਰਾਈਵਰ ਨੂੰ, ਉਹ ਆਇਆ ਨਹੀਂ, ਜਿਹਨੂੰ ਨਹੀਂ ਮਿਲੇ ਉਹ ਆ ਗਿਆ ਜੀ। ਚਲੋ ਗਾਂਹ ਪਹਿਲਾਂ ਹੀ ਗੱਲ ਕਰਕੇ ਰੱਖਣਾ ਵੀਰ, ਜੇ ਤੇ ਕਰੋ ਕੋਈ ਮਸ਼ੀਨਾਂ ਦੀ ਸਫਾਈ, ਫਿਰ ਸਾਡੇ ਨਾਲ ਆ ਜਿਓ, ਨਹੀਂ ਤੇ ਨਹੀਂ। ਹੁਣ ਜੇ ਚਲਾਉਣੀ ਆ ਤੁਸੀਂ ਤਾਂ ਸਫਾਈ ਵੀ ਤੁਸੀਂ ਕਰਨੀ ਸੀ, ਆਪ ਥੋੜਾ ਕਰਨੀ। ਅਸੀਂ ਆਪ ਵਿੱਚ ਵੜੇ ਹੋਣਾ, ਉਹ ਨਾਲ ਦਾ ਵੀ ਵੜਿਆ ਵਿੱਚ, ਚੰਗੇ ਨਹੀਂ ਲੱਗੀ। ਖਿੱਚੋ ਯਾਰ, ਖੇਦ ਆ ਗਈ, ਆ ਗਈ, ਆ ਗਈ। ਬੋਲ ਉਹ ਚੱਲੇਗਾ।
ਤੂੰ ਚੱਲੇ ਹੁਣ, ਵੇਖੋ ਕਿੰਨੀ ਗੰਦੀ ਹੋਈ।
ਕਿਆ ਬੰਦੇ ਆਏ ਨਹੀਂ, ਇੱਕੋ ਬੰਦਾ ਆਇਆ ਜੇ ਆਪਣਾ। ਬੋਲ।
ਇੱਕੋ ਬੰਦਾ ਆਇਆ ਸਾਡਾ ਕਾਲੂ।
ਬਾਕੀ ਕਿੱਥੇ ਗਏ?
ਬਾਕੀ ਪੈਸੇ ਲੈ ਕੇ ਉੱਡ ਗਏ ਸਾਰੇ ਹੀ।
ਬਾਕੀ ਮਰ ਗਏ।
ਨਹੀਂ, ਮੈਂ ਮੈਂ ਕਿਹੜੇ ਮੈਂ ਲੈ ਲੈ ਲਿਆ, ਫਿਰ ਵੀ ਆ ਹੀ ਗਿਆ।
ਚੱਲ ਆ।
ਕੀ ਹਾਲ ਹੈ ਵੀਰ, ਸਾਰੇ ਠੀਕ ਠਾਕ ਜੇ? ਵੀਰ ਜੀ, ਹੋ ਗਿਆ ਜੋ ਐਂਡ, ਅੱਜ ਚੱਲੇ ਆ ਧਵਾਉਣਾ ਤੇ ਦੂਜੀ ਮਸ਼ੀਨ ਆਖਿਆ ਦੋ ਇਕੱਠੀਆਂ ਧੋਈਆਂ ਨਹੀਂ, ਉਹ ਘਰੇ ਆ, ਕੱਲ ਨੂੰ ਧੋਵਾਂਗੇ। ਉਹ ਜਾਣ ਡਿਆ ਮੋਲੇ ਕੀ ਮਨਜਿੰਦਰ ਡਿਆ ਜੇ, ਬਾਕੀ ਸਮਾਨ ਸਮੂਨ ਸਾਰਾ ਹੀ ਕੱਢ ਲਿਆ, ਜਾਣ ਡਿਆ ਜੇ। ਬਾਕੀ ਫੋਰਮੈਨ ਡਰਾਈਵਰ ਹੋਣੀ ਬਾਕੀ ਦੂਰ ਤੇ ਉਹ ਚਲੇ ਗਏ ਆ ਤੇ ਮੈਂ ਆਖਿਆ ਚੱਲ ਮੈਂ ਮਸ਼ੀਨਾਂ ਧਵਾ ਦੂੰਗਾ ਮਗਰੋਂ। ਉਹ ਕਹਿੰਦੇ ਕੋਈ ਗੱਲ ਨਹੀਂ, ਤੂੰ ਧਵਾ ਦੀ। ਮੈਂ ਅੱਜ ਆਇਆ ਸੀ, ਇੱਕ ਧਵਾ ਚੱਲੇ, ਇੱਕ ਕੱਲ ਨੂੰ ਧੋ ਦਾਂਗੇ। ਚੈੱਕ ਕਰੋ ਕੰਡੀਸ਼ਨ ਕਿੰਨੀ ਮਾੜੀ ਹੋਈ ਪਈ ਹੈ। ਠੀਕ ਹਾਂ, ਓਕੇ, ਧੰਨਵਾਦ। ਜਾਂਦੇ ਜੇ ਹੁਣੇ ਟਰੈਕਟਰ ਧੋਇਆ, ਟਰੈਕਟਰ ਵਾਪਸ ਨਿਕਲਿਆ ਤੇ ਆਪਾਂ ਚਾੜਤੀ। ਗੇਅਰ 'ਚ ਬੰਦ ਕਰ ਦੋ। ਓਕੇ, ਧੰਨਵਾਦ।
ਦੇ ਲੱਗੇ ਕੰਮ ਸ਼ੁਰੂ ਧਵਾਈ ਦਾ। ਗੁਰਦਿਆਲ ਸਿੰਘ ਜਿੰਦਾਬਾਦ। ਇਹ ਸਾਡੀ ਗੁਰਦਿਆਲੋ ਵੇਖ ਲਓ, ਅਸੀਂ ਪਹਿਲਾਂ ਗੁਰਦਿਆਲੋ ਨੂੰ ਧੋਣ ਲੱਗੇ, ਬਾਅਦ 'ਚ ਕਰਤਾਰੋ ਧੋਵਾਂਗੇ।